ਆਰਾਮ ਨਾਲ, ਆਰਾਮ ਨਾਲ।
ਮੇਰਾ ਯਸੂ ਜਲਾਲੀ, ਓ ਮੇਰਾ ਯਸੂ ਜਲਾਲੀ, ਓ ਮੇਰਾ ਯਸੂ ਜਲਾਲੀ, ਮੇਰਾ ਯਸੂ ਜਲਾਲੀ। ਓ ਬਾਕੀ ਭਾਵੇਂ ਕਬਰਾਂ 'ਚ ਨੇ, ਉਹਦੀ ਕਬਰ ਵੀ, ਉਹਦੀ ਕਬਰ ਵੀ, ਉਹ ਬਾਕੀ ਭਾਵੇਂ ਧਰਤੀ ਤੇ ਨੇ, ਕਬਰ ਵੀ ਖਾਲੀ ਏ।
ਭਾਈ ਕੌਣ ਬਣਾਉਂਦਾ?
ਬਾਕੀ ਭਾਵੇਂ ਧਰਤੀ ਤੇ ਨੇ,
ਓਕੇ ਭਾਈ, ਹੈਪੀ ਬਰਥਡੇ ਤੁਹਾਨੂੰ।
ਸ਼ਾਨ ਜਤਿੰਦਰ ਮਸੀਹ ਗੌਰਵ ਜੀ ਦਾ ਸਵਾਗਤ ਲਈ ਆਪਣੇ ਸਥਾਨਾਂ ਤੇ ਖੜੇ ਹੋ ਕੇ।
बोल खुदावंद प्रभु यीशु मसीह की, प्रभु यीशु मसीह की, प्रभु यीशु मसीह की। हालेलुया, हालेलुया। बोलो खुदावंद यीशु मसीह के नाम की, जो जिंदा आसमान पे यहाँ भी। हालेलुया। ਮੇਰਾ ਸਾਹਮਣੇ ਬੋਲਣਾ ਜੀ ਦੇ ਲਈ ਅੱਜ ਸਭ ਤੋਂ ਵੱਡੀ ਪਹਿਲਾਂ ਤੁਹਾਡੇ ਲਈ ਗੁੱਡ ਨਿਊਜ਼ ਇਹ ਆ ਵੀ ਸਾਡੀ ਜਿਹੜੀ ਸ਼ੋਭਾ ਯਾਤਰਾ ਵਾ ਅੰਕੁਰ ਨਰੂਲਾ ਮਿਨਿਸਟਰੀ ਖਾਂਬਰਾ ਚਰਚ ਦੀ, ਉਹਦੀ ਡੇਟ ਜਿਹੜੀ ਅਨਾਉਂਸ ਹੋ ਚੁੱਕੀ ਆ। ਉੱਨੀ ਤਰੀਕ ਨੂੰ ਅਸੀਂ ਸ਼ੋਭਾ ਯਾਤਰਾ ਕਰਨ ਜਾ ਰਹੇ ਹਾਂ। ਹਾਲੇਲੂਇਆ। ਤੁਸੀਂ ਤਿਆਰੀਆਂ ਕਰ ਲਓ, ਕੱਪੜੇ ਸਵਾ ਲਓ, ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿ ਦਿਓ, ਇਨਵਾਈਟ ਕਰ ਦਿਓ ਵੀ ਉੱਨੀ ਤਰੀਕ ਨੂੰ jalandhar ਦੇ ਵਿੱਚ ਸ਼ੋਭਾ ਯਾਤਰਾ ਵਾ ਅੰਕੁਰ ਨਰੂਲਾ ਮਿਨਿਸਟਰੀ ਵੱਲੋਂ। ਔਰ ਦੂਸਰੀ ਜਿਹੜੀ ਜਿੱਤ ਪਰਮੇਸ਼ਵਰ ਨੇ ਫੇਰ ਕਰਵਾਈ ਆ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਦੋਂ ਵੀ ਕੋਈ ਵਿਰੋਧੀ ਬੋਲਦਾ ਜਾਂ ਸ਼ੈਤਾਨ ਜਦੋਂ ਵੀ ਆਪਣੇ ਹਥਿਆਰ ਤਿੱਖੇ ਕਰਦਾ ਤੇ ਪਰਮੇਸ਼ਵਰ ਦੇ ਦੰਦ ਇਕੱਠੇ ਖੱਟੇ ਕਰਕੇ ਉਹਨੂੰ ਘਰ 'ਚ ਬਿਠਾ ਦਿੰਦਾ ਉਹਨਾਂ ਨੂੰ। ਪਰਮੇਸ਼ਵਰ ਦੀ ਕਿਰਪਾ ਨਾਲ ਪ੍ਰਸ਼ਾਸਨ ਵੀ ਅੱਜ ਇੱਥੇ ਆਇਆ ਸੀ, ਤੁਸੀਂ ਸੁਣਿਆ। ਅੱਗੇ ਅਸੀਂ ਐਪਲੀਕੇਸ਼ਨਾਂ ਲੈ ਕੇ ਅਫਸਰਾਂ ਕੋਲ ਜਾਂਦੇ ਸਾਂ, ਅਫਸਰ ਸਾਨੂੰ ਮਿਲਦੇ ਨਹੀਂ ਸੀ। ਅੱਜ ਤੁਹਾਡੇ ਦਰ ਦੇ ਉੱਪਰ ਅਫਸਰ ਆਪ ਆਏ ਨੇ, ਤੁਹਾਨੂੰ ਕਹਿੰਦੇ ਵੀ ਸਾਨੂੰ ਟਾਈਮ ਦੇ ਦਿਓ, ਅਸੀਂ ਬੰਦੇ ਫੜ ਲੈਂਦੇ ਹਾਂ ਔਰ ਪਰਚਾ ਦਰਜ ਕਰ ਦਿੰਦੇ ਹਾਂ। ਇਹ ਸਭ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਨੂੰ ਮਹਿਮਾ ਜਾਂਦੀ ਹੈ ਔਰ ਸਾਡੇ ਸਾਡੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੀ ਦੁਆਵਾਂ ਦੱਸ ਰਿਹਾ ਔਰ ਤੁਹਾਡੇ ਸਾਥ ਕਰਕੇ ਜਿਹੜੀ ਇਹ ਜਿੱਤ ਮਿਲ ਰਹੀ ਹੈ। ਔਰ ਅੱਜ ਕੁਝ ਨਿਯੁਕਤੀਆਂ ਵੀ ਅਸੀਂ ਇੱਥੇ ਕਰਨ ਜਾ ਰਹੇ ਹਾਂ। ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਜੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਵਧਾ ਰਿਹਾ ਵਾ। ਅੱਜ ਬਹੁਤ ਸਾਰੀਆਂ ਨਿਯੁਕਤੀਆਂ ਇੱਥੇ ਹੋਣਗੀਆਂ ਔਰ ਜਿੱਦਾਂ ਸਾਰਿਆਂ ਨੇ ਦੱਸਿਆ ਵੀ ਮੇਰੇ ਖਿਲਾਫ ਰਿਟਾਂ ਪੈ ਰਹੀਆਂ, ਮੇਰੇ ਖਿਲਾਫ ਲੋਕ ਬੋਲ ਰਹੇ ਨੇ। ਮੈਂ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਔਰ ਵਿਰੋਧੀਆਂ ਨੂੰ ਦੱਸਣਾ ਚਾਹੁੰਦਾ, ਮੈਂ ਪੁੱਟਿਆ ਨਹੀਂ ਜਾਣਾ, ਮੈਨੂੰ ਯਿਸੂ ਨੇ ਲਗਾਇਆ। ਮੈਂ ਰੁਕਦਾ ਨਹੀਂ ਇੱਥੇ, ਮੈਨੂੰ ਯਿਸੂ ਨੇ ਵਧਾਇਆ।
ਹਾਲੇਲੂਇਆ।
ਬੇਸ਼ੱਕ ਵੈਰੀ ਮੇਰਾ ਕਰਦੇ ਵਿਰੋਧ ਨੇ, ਕਰਦੇ ਸਲਾਮਾਂ ਮੈਨੂੰ ਡੇਗਣੇ ਦੀ ਰੋਜ਼ ਨੇ। ਮੈਂ ਰੁਕਦਾ ਨਹੀਂ ਇੱਥੇ, ਮੈਨੂੰ ਯਿਸੂ ਨੇ ਵਧਾਇਆ। ਸੋ ਤੁਸੀਂ ਦੇਖ ਰਹੇ ਹੋ ਪਿਛਲੇ ਸਮੇਂ ਦੇ ਵਿੱਚ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਕੰਮ ਅਸੀਂ ਕੀਤਾ ਔਰ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਜਿਹੜੀ ਚੇਅਰਮੈਨੀ ਮਿਲੀ ਆ। ਤੁਸੀਂ ਪਹਿਲਾਂ ਕਦੀ ਸੁਣਿਆ ਸੀ ਚੇਅਰਮੈਨ ਇਹ ਕੰਮ ਕਰਦਾ? ਪਤਾ ਹੀ ਕਿਸੇ ਨੂੰ ਵੀ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਕਿਸੇ ਨੂੰ ਤਲਬ ਵੀ ਕਰ ਸਕਦਾ, ਲੋਕਾਂ ਦੇ ਦਫ਼ਤਰਾਂ 'ਤੇ ਜਾ ਕੇ ਦਬਕੇ ਵੀ ਮਾਰ ਸਕਦਾ? ਸੁਣਿਆ ਸੀ ਕਦੀ? ਤੁਹਾਨੂੰ ਕਰਕੇ ਦਿਖਾਤਾ ਫਿਰ।
ਔਰ ਇਹ ਹਾਲੇ ਸਟਾਰਟਰ ਹੈ ਸਿਰਫ। ਜਦੋਂ ਅਸੀਂ ਰੋਟੀ ਖਾਂਦੇ, ਰੋਟੀ ਦੇ ਨਾਲ ਸਲਾਦ ਸਲੂਦ ਖਾਂਦੇ ਹਾਂ ਨਾ, ਇਹ ਸਟਾਰਟਰ ਹੀ ਹੈ ਬਸ ਹਾਲੇ, ਫਿਲਮ ਤੇ ਸਾਰੀ ਬਾਕੀ ਹਾਲੇ। ਐਸੇ ਕੰਮ ਤੁਹਾਨੂੰ ਕਰਕੇ ਦੇਵਾਂਗੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ। ਕੱਲ ਮੈਂ ਲੁਧਿਆਣਾ ਦੇ ਵਿੱਚ ਕਿਤੇ ਬੈਠਾ ਸਾਂ ਤੇ ਬਹੁਤ ਸੂਝਵਾਨ ਸਮਝਦਾਰ ਕ੍ਰਿਸਚਨ ਆਗੂ ਬੈਠੇ ਸੀ। ਉਹ ਮੈਨੂੰ ਕਹਿੰਦੇ, ਚੇਅਰਮੈਨ ਸਾਹਿਬ, ਜਿਹੜੇ ਤੁਸੀਂ ਕੰਮ ਕਰ ਰਹੇ ਹੋ ਨਾ, ਮੈਂ ਕਿਹਾ ਹਾਂਜੀ। ਕਹਿੰਦੇ ਵੀ ਪਹਿਲਾਂ ਤਾਂ ਕਿਸੇ ਨੇ ਨਹੀਂ ਕੀਤੇ, ਮਗਰ ਤੁਹਾਨੂੰ ਪਰਮੇਸ਼ਵਰ ਨੇ ਹੋਰ ਵੱਡੀ ਕੁਰਸੀ ਤੇ ਲੈ ਕੇ ਜਾਣਾ ਤੇ ਤੇ ਜਿਹੜਾ ਚੇਅਰਮੈਨ ਤੁਹਾਡੇ ਤੋਂ ਬਾਅਦ ਕੋਈ ਬਣੂਗਾ, ਉਹਨੇ ਵੀ ਮੱਥੇ ਤੇ ਹੱਥ ਮਾਰਨਾ ਵੀ ਇੰਨੇ ਕੰਮ ਕਰ ਗਿਆ, ਮੈਂ ਕਿੱਥੋਂ ਕਰਾਂ ਇਹ ਕੰਮ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਘਬਰਾਉਣ ਦੀ ਲੋੜ ਨਹੀਂ ਆ, ਚੇਅਰਮੈਨ ਵੀ ਮੈਂ ਆਪਣੇ ਵਿੱਚੋਂ ਲਾ ਦੇਣੇ ਆ।
ਹਾਲੇਲੂਇਆ।
ਚੇਅਰਮੈਨ ਜਾਂ ਲੁਕਸ ਲੱਗ ਜੂਗਾ ਜਾਂ ਬੰਟੀ ਲੱਗ ਜੂਗਾ, ਹੋਰ ਕਿਹਨੇ ਲੱਗਣਾ। ਸੋ ਤੁਹਾਡੇ ਵਿੱਚੋਂ ਹੀ ਐਮਐਲਏ ਬਣਾਉਣੇ ਆ, ਤੁਹਾਡੇ ਵਿੱਚੋਂ ਹੀ ਮੰਤਰੀ ਬਣਾਉਣੇ ਆ, ਤੁਹਾਡੇ ਵਿੱਚੋਂ ਸਰਪੰਚ ਬਣਾਉਣੇ ਆ, ਤੁਹਾਡੇ ਵਿੱਚੋਂ ਚੇਅਰਮੈਨ ਬਣਾਉਣੇ ਆ। ਸੋ ਬੰਟੀ ਅਜਨਾਲਾ ਜੀ ਵੀ ਬਹੁਤ ਵਧੀਆ ਕੰਮ ਕਰਦੇ ਨੇ। ਪਹਿਲਾਂ ਜ਼ੋਰ ਦੇ ਨਾਲ ਤਾੜੀਆਂ ਨਾਲ ਹੀ ਮਾਰੀਏ। ਹਰ ਸਮੇਂ ਮੇਰੇ ਨਾਲ ਸਾਏ ਵਾਂਗੂ ਰਹਿੰਦੇ ਨੇ। ਇਹ ਦੋਵੇਂ ਮੇਰੇ ਭਰਾ ਨੇ। ਲੁਕਸ ਜੀ ਲਈ ਵੀ ਤਾੜੀਆਂ ਮਾਰੋ, ਬਹੁਤ ਸੋਹਣਾ ਕੰਮ ਕਰ ਰਹੇ ਨੇ। ਪੂਰੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ। ਮਗਰ ਇਹ ਦੋ ਜਿਹੜੇ ਮੇਰੇ ਭਰਾ ਨੇ, ਇਹ ਦੋਵੇਂ ਮੇਰੀਆਂ ਬਾਹਾਂ ਨੇ। ਕੱਲਾ ਮੈਂ ਕੁਝ ਨਹੀਂ ਕਰ ਸਕਦਾ। ਦੇਖੋ, ਪਰਮੇਸ਼ਵਰ ਨੇ ਵੀ ਕਿਹਾ ਵੀ ਮਸੀਹ ਵਿੱਚ ਅਸੀਂ ਇੱਕ ਦੇਹ ਆ, ਕੋਈ ਹੱਥ ਹੈ, ਕੋਈ ਪੈਰ ਹੈ, ਕੋਈ ਅੱਖ ਹੈ, ਕੋਈ ਨੱਕ ਹੈ, ਕੋਈ ਕੰਨ ਹੈ। ਸੋ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਤੁਸੀਂ ਸਾਰੇ ਮੇਰੀ ਤਾਕਤ ਹੋ, ਤੁਹਾਡੇ ਕਰਕੇ ਮੈਂ ਅੱਜ ਇੱਥੇ ਪਹੁੰਚਿਆ। ਔਰ ਸੱਚਮੁੱਚ ਬੰਟੀ ਜੀ ਸਹੀ ਕਹਿ ਰਹੇ ਸੀ, ਮੈਂ ਜਦੋਂ ਜਦੋਂ ਵੀ ਸਵੇਰੇ ਜਾਂ ਸ਼ਾਮੀ ਜਾਂ ਦੁਪਹਿਰੇ, ਜਦੋਂ ਵੀ ਪਾਸਟਰ ਜੀ ਮੈਂ ਦੁਆ ਕਰਦਾ, ਮੈਂ ਸੱਚਮੁੱਚ ਸਾਰਿਆਂ ਦਾ ਨਾਮ ਲੈ ਕੇ ਪ੍ਰਾਰਥਨਾ ਕਰਦਾ। ਪੂਰੀ ਗਲੋਬਲ ਦੀ ਟੀਮ ਲਈ, ਬ੍ਰਾਂਚਾਂ ਦੇ ਜਿੰਨੇ ਪ੍ਰਧਾਨ ਨੇ ਉਹਨਾਂ ਦੇ ਲਈ, ਉਹਨਾਂ ਦੀ ਫੈਮਿਲੀ ਦੇ ਲਈ, ਸਾਰਿਆਂ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਦੇ ਵਚਨ ਦੇ ਵਿੱਚ ਵੀ ਲਿਖਿਆ ਵੀ ਇੱਕ ਦੂਜੇ ਲਈ ਪ੍ਰਾਰਥਨਾ ਕਰਦੇ ਰਹੋ। ਔਰ ਮੈਂ ਚੀਜ਼ ਮਹਿਸੂਸ ਕਰਦਾ ਵੀ ਤੁਸੀਂ ਕੰਫਰਟ 'ਚ ਰਹੋਗੇ, ਤੁਹਾਡੇ ਪਰਿਵਾਰ ਖੁਸ਼ ਰਹਿਣਗੇ, ਤੁਸੀਂ ਖੁਸ਼ ਰਹੋਗੇ ਤੇ ਤਾਂ ਹੀ ਅਸੀਂ ਕੰਮ ਕਰ ਪਾਵਾਂਗੇ ਇਕੱਠੇ ਹੋ ਕੇ। ਜੇ ਤੁਸੀਂ ਦੁਖੀ ਬਿਮਾਰ ਰਹੋਗੇ ਤੇ ਪਰਮੇਸ਼ਰ
ਸਭ ਬੋਲੋ ਹਾਲੇਲੂਇਆ, ਜ਼ੋਰ ਸੇ ਬੋਲੀਏ ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਕੀ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ ਕਿ ਅੱਜ ਫੇਰ ਅਸੀਂ ਇਕੱਠੇ ਹੋਏ ਹਾਂ। ਗਲੋਬਲ ਦੀ ਜਦੋਂ ਵੀ ਮੀਟਿੰਗ ਹੁੰਦੀ ਏ ਤੇ ਦੇਖਦੇ ਹਾਂ ਤੇ ਪਤਾ ਲੱਗਦਾ ਐਡਾ ਵੱਡਾ ਸਾਡਾ ਪਰਿਵਾਰ ਹੈ, ਉਹ ਵੀ ਪ੍ਰਧਾਨਾਂ ਦਾ ਪਰਿਵਾਰ ਹੈ। ਅੱਗੇ ਪ੍ਰਧਾਨ ਜੀ ਕਹਿ ਰਹੇ ਤੇ ਮਹੱਲੇ ਦਾ ਪ੍ਰਧਾਨ ਨਹੀਂ, ਮਾਂ ਨੇ ਕਹਿੰਦੇ ਪੰਜਾਬ ਦੇ ਪ੍ਰਧਾਨ ਹੈ, ਇੰਡੀਆ ਦੇ ਪ੍ਰਧਾਨ ਹੈ। ਦੇਖੋ, ਦੋ ਸ਼ਬਦ ਦੋ ਸ਼ਬਦ ਮੈਂ ਜ਼ਰੂਰ ਬੋਲਣਾ ਚਾਹਾਂਗਾ ਚੇਅਰਮੈਨ ਸਾਹਿਬ ਦੇ ਲਈ। ਮੈਂ ਪਰਸੋਂ ਰਾਤ ਨੂੰ ਇੱਕ ਵੀਡੀਓ ਦੇਖ ਰਿਹਾ ਸੀ, ਦੀ ਦਿਮਾਗ ਵਿੱਚ ਮੇਰੇ ਚੱਲਣਾ ਆ ਗਿਆ। ਵੈਸੇ ਤਾਂ ਮੈਂ ਸ਼ੇਰ ਬਹੁਤ ਘੱਟ ਬੋਲਦਾ, ਚੰਦ ਸ਼ਬਦ ਮੇਰੇ ਦਿਮਾਗ 'ਚ ਆਏ ਸੀ। ਆਦਿ ਤੋਂ ਅੰਤ ਤੀਕ ਯਹੋਵਾ ਹੀ ਮਹਾਨ ਹੈ। ਬੋਲੋ, ਆਦਿ ਤੋਂ ਅੰਤ ਤੀਕ ਯਹੋਵਾ ਹੀ ਮਹਾਨ ਹੈ। ਪੰਜਾਬ ਦੇ ਵਿੱਚ ਗਲੋਬਲ ਤੇ ਜਤਿੰਦਰ ਮਸੀਹ ਗੌਰਵ ਮਸੀਹਤ ਦੀ ਸ਼ਾਨ ਹੈ। ਰੁਕ ਜਾਓ, ਅਗਲਾ ਮੈਂ ਸੁਣ ਲਓ।
ਪੰਜਾਬ ਦੇ ਵਿੱਚ ਗਲੋਬਲ ਤੇ ਜਤਿੰਦਰ ਮਸੀਹ, ਪੰਜਾਬ ਦੇ ਵਿੱਚ ਗਲੋਬਲ ਤੇ ਜਤਿੰਦਰ ਮਸੀਹ ਗੌਰਵ, ਪੰਜਾਬ ਦੇ ਵਿੱਚ ਮਸੀਹ ਦੀ ਸ਼ਾਨ ਹੈ। ਯਾਰਾਂ ਦਾ ਯਾਰ ਤੇ ਵਿਰੋਧੀਆਂ ਲਈ ਤੂਫਾਨ ਹੈ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸੁਣ ਲਓ, ਇਕੱਠੀ ਤਾੜੀ ਮਾਰਿਆ ਜੇ। ਯਾਰਾਂ ਦਾ ਯਾਰ ਤੇ ਬੋਲੋ ਵਿਰੋਧੀਆਂ ਲਈ ਤੂਫਾਨ ਹੈ। ਮੈਂ ਪਿਛਲੇ ਦਿਨਾਂ ਚ ਨਾ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਯਾਰ ਨਹੀਂ ਨਹੀਂ ਉਹ ਉਹਦਾ ਗੁੰਡਾ ਹੈ। ਮੈਂ ਕਿਹਾ ਯਾਰ ਹੁਣ ਕੀ ਕਰੀਏ, ਪੰਜਾਬੀ ਦੀ ਕਹਾਵਤ ਹੈ, ਜਿਹੋ ਜਿਹੇ ਕੁੱਤੇ ਉਹੋ ਜਿਹੇ ਆਲੇ, ਜਿਹੋ ਜਿਹੇ ਭੂਤ ਉਹੋ ਜਿਹੇ ਕਾਲੇ। ਹੁਣ ਅਸੀਂ ਕੀ ਕਰੀਏ? ਮੈਂ ਕਿਹਾ ਮੈਂ ਕਿਹਾ ਵੀ ਗੱਲ ਇਹ ਆ ਵੀ ਦੇਖੋ ਅਸੀਂ ਬਾਈਬਲ ਪੜ੍ਹਦੇ ਆ, ਬਾਈਬਲ ਨਹੀਂ ਨਹੀਂ ਕਹਿੰਦੇ ਬਾਈਬਲ ਦਾ ਪਿਆਰ ਦਾ ਸੰਦੇਸ਼। ਮੈਂ ਕਿਹਾ ਅਸੀਂ ਕਦੋਂ ਮੁੱਕਰਦੇ ਪਿਆਰ ਦਾ ਸੰਦੇਸ਼ ਹੈ, ਪਰ ਕੋਈ ਵੀ ਚੀਜ਼ ਵਿਚਾਲੇ ਥੋੜੀ ਖੁੱਲਦੀ ਹੈ। ਆਖਰ ਤਾਂ ਗਿਣਤੀ ਇੱਕ ਤੋਂ ਸ਼ੁਰੂ ਹੁੰਦੀ ਹੈ ਨਾ। ਤੇ ਮੈਂ ਵੀ ਪੁਰਾਣਾ ਨੇਮ ਨਹੀਂ ਉਹ ਵੀ ਪੜ੍ਹਿਆ ਨਹੀਂ, ਕੀ ਕਰੀਏ, ਸਾਨੂੰ ਦੋਵੇਂ ਸੇਵਾ ਹੁੰਦੀਆਂ ਨੇ, ਪੁਰਾਣੇ ਨੇਮ ਦੀ ਵੀ ਤੇ ਨਵੇਂ ਨੇਮ ਦੀ ਵੀ।
ਨਵੇਂ ਨੇਮ ਦੀ।
ਤੇ ਮੈਂ ਜਿਹੋ ਜਿਹਾ ਬੰਦਾ ਉਹੋ ਜਿਹੀ ਸੇਵਾ, ਜਿਹੋ ਜਿਹਾ ਪ੍ਰਾਹੁਣਾ।
ਕਿਆ ਬਾਤ। ਤਾੜੀ ਜ਼ੋਰ ਨਾਲ ਮਾਰਨੀ ਖਿੱਚ ਕੇ।
ਕਿਸੇ ਨੇ ਗੱਲ ਕਹੀ ਹੈ ਵੀ ਪਿਆਰ ਨਾਲ ਇਹਨੂੰ ਸਿਰ ਤੇ ਚੜ੍ਹ ਕੇ ਇਹਨੂੰ ਤੇਲ, ਤੇ ਫਿਰ ਜਿਹੋ ਜਿਹਾ ਕੋਈ ਸਾਡੇ ਬੂਹੇ ਤੇ ਆਵੇਗਾ ਉਹੋ ਜਿਹਾ ਉਹਦੇ ਗਲ 'ਚ ਹਾਰ ਪਾ ਕੇ ਜੇ ਕੋਈ ਪਿਆਰ ਨਾਲ ਆਵੇਗਾ ਫੁੱਲਾਂ ਦਾ ਪਾ ਜਾਏਗਾ, ਜੇ ਕੋਈ ਐਦਾਂ ਆਏਗਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾ, ਸਮਝ ਗਏ।
ਹੂੰ ਹੂੰ ਤੋਰ ਦਿਆਂਗੇ। ਸਮਝ ਗਏ ਇਸ਼ਾਰੇ।
ਸੁਣੋ, ਆਪ ਤੋਂ ਅੰਤਤੀ ਕੀ ਹੋਵਾ ਜੀ ਮਹਾਨ ਹੈ।
ਮਹਾਨ ਹੈ,
ਪੰਜਾਬ ਦੇ ਵਿੱਚ Global Christian Action Committee chairman Shri Jatinder Masih Gaurav ਮਸੀਹਤ ਦੀ ਸ਼ਾਨ ਹੈ।
ਸ਼ਾਨ ਹੈ,
ਠੀਕ ਹੈ, ਹੁਣ ਅਗਲਾ ਸ਼ਬਦ ਸੀਗਾ ਹਾਂ, ਯਾਰਾਂ ਦਾ ਯਾਰ ਤੇ ਵਿਰੋਧੀਆਂ ਲਈ ਤੂਫਾਨ ਹੈ।
ਤੂਫਾਨ ਹੈ,
ਇਸ ਲਈ ਤਾਂ ਸਾਨੂੰ ਚੇਅਰਮੈਨ ਸਾਹਿਬ ਤੁਹਾਡੇ ਤੇ ਮਾਣ ਹੈ।
ਮਾਣ ਹੈ। ਕਿਆ ਬਾਤ ਹੈ, ਕਿਆ ਬਾਤ।
ਹੁਣ ਇੱਕ ਹੋਰ ਸੁਣੋ, ਜਿਹਨੇ ਇੱਕ ਮੁੱਠੀ ਵਿੱਚ ਗੁੰਦ ਦਿੱਤਾ ਸਾਰਾ ਹੀ ਜਹਾਨ ਹੈ।
ਹੂੰ
ਸੁਣੋ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ, ਮੈਨੂੰ ਅੱਜ ਵੀ ਯਾਦ ਹੈ, ਆਹ ਲਾਲ ਚੰਦ ਜੀ ਬੈਠੇ ਨੇ, ਸ਼ਾਇਦ ਇਹਨਾਂ ਨੇ ਵੀ ਨਿਸ਼ਾਨ ਝਾਲਿਆ ਜੀ ਪਤਰਸ ਬਟਾਲਾ ਦਾ, ਬੜੇ ਪੁਰਾਣੇ ਮਿੱਤਰ ਆਪਾਂ। ਹਾਂ, ਵੈਰੀ ਗੁੱਡ। ਉਦੋਂ ਮੈਂ ਹੌਲਾ ਜਿਹਾ ਹੁੰਦਾ ਸੀ ਤੇ ਇਹ ਥੋੜੇ ਜਿਹੇ ਹੁੰਦੇ ਸੀ। ਇੱਕ ਵਾਰੀ ਸਾਡੀ ਮੀਟਿੰਗ ਹੋ ਰਹੀ ਸੀ, ਮੈਨੂੰ ਯਾਦ ਹੈ, ਉਦੋਂ ਉੱਧਰ ਪੁਰਾਣੀ ਚਰਚ ਦੇ ਹਮਲਾ ਹੈ। ਹੋਰ ਤਾਂ ਤੁਸੀਂ ਜ਼ਿੰਮੇਵਾਰੀਆਂ ਦੇਣ ਲੱਗੇ ਆਖਿਆ ਕਰਤਾ, ਕੀ ਕਰੀਏ। ਸੁਣੋ, ਮੀਟਿੰਗ ਸੀ ਹੋ ਰਹੀ ਸੀ ਕਿਤੇ ਚਰਚ ਚ, ਉਧਰ ਪੁਰਾਣੀ ਹਮਲਾ ਆਇਆ ਤੇ ਉੱਥੇ ਬੈਠੇ ਸੀ ਸਾਹਿਬ ਜੀ, ਲਾਲ ਚੰਦ ਜੀ, ਕਾਫੀ ਬੰਦੇ ਬੈਠੇ, ਬਾਹਰੋਂ ਵੀ ਆਏ ਸੀ। ਐਦਾ ਘੇਰਾ ਬਣਿਆ ਤੇ ਗੱਲ ਚੱਲੀ, ਕਹਿੰਦੇ ਜੀ ਹਾਂਜੀ ਦੱਸੋ ਕਮਰਾ ਚਰਚ ਲਈ। ਕੋਈ ਕਹਿੰਦਾ ਜੀ ਵਾਰੀ ਆਈ ਸ਼ੁਰੂ, ਕਹਿੰਦੇ ਜੀ ਅਸੀਂ ਮਰ ਜਾਂਗੇ, ਜੇ ਅਸੀਂ ਮਰ ਜਾਂਗੇ। ਵੀਹ ਪੱਚੀ ਜਣੇ ਨੇ ਵੀ ਕਿਹਾ, ਵਾਰੀ ਮੇਰੀ ਆ ਗਈ। ਮੈਂ ਕਿਹਾ ਵੀ ਜੇ ਸਾਰੇ ਮਰ ਜਾਣਗੇ ਤੇ ਮਾਰੇਗਾ ਕੌਣ? ਵੀ ਕਹਿੰਦਾ ਭਰਾ ਮਾਰਾਂਗੇ, ਜੇ ਅਸੀਂ ਮਰਨਾ, ਜੇ ਅਸੀਂ ਸ਼ਹੀਦੀਆਂ ਪਾ ਕੇ ਤੇ ਫਿਰ ਸ਼ਹੀਦ ਕੌਣ ਕਰੇਗਾ? ਅਸੀਂ ਸ਼ਹੀਦੀਆਂ ਨਹੀਂ ਪਾਉਣੀਆਂ। ਸੁਣੋ, ਤੁਸੀਂ ਤੇ ਮੈਂ ਉਹ ਕੌਮ ਆ, ਉਹ ਲੋਕ ਆ ਜਿਹੜੇ ਦੁਆ ਕਰਦੇ ਨਾ ਤੇ ਆਸਮਾਨ ਦੇ ਵਿੱਚ ਮੀਂਹ ਰੁਕ ਜਾਂਦਾ। ਤੁਸੀਂ ਉਹ ਲੋਕ ਹੋ, ਉਹ ਲੋਕ ਹੋ। ਜਦ ਪ੍ਰਸ਼ਾਸਨ ਇੱਥੇ ਆਇਆ ਨਾ, ਇਹ ਤਾਂ ਤੁਸੀਂ ਸਮਝੋ ਨਾਰਮਲ ਜੀ ਝੁੰਗੀ ਵਾਲੀ ਗੱਲ ਹੈ, ਇੱਥੇ ਤੁਹਾਨੂੰ ਸੀਐਮ ਤੇ ਪੀਐਮ ਆਉਂਦਾ ਦਿਸੇਗਾ।
ਆ ਬੈਠੇ ਨੇ ਚੇਅਰਮੈਨ ਸਾਹਿਬ, ਇਹ ਇੱਥੇ ਨਹੀਂ, ਤੁਸੀਂ ਵੇਖੋਗੇ ਪੰਜਾਬ ਦੀ ਤੇ ਇੰਡੀਆ ਦੀ ਨੁਹਾਰ ਕਿਵੇਂ ਬਦਲਦੀ ਹੈ। ਇਹੋ ਜਿਹਾ ਸਿਸਟਮ ਜਿਹੜਾ ਹੈ ਨਾ, ਕ੍ਰੀਏਟ ਕਰ ਦੇਣਾ ਹੀ। ਦੇਖੋ, ਮੈਂ ਜੰਮੂ ਵੀ, ਮੈਂ ਐਜ਼ ਪਾਸਟਰ ਵੀ ਹਾਂ, ਯੂਥ ਲੀਡਰ ਵੀ ਹਾਂ, ਸਾਰੀਆਂ ਸੇਵਾਵਾਂ ਆਉਂਦੀਆਂ ਮੈਨੂੰ। ਮੈਂ ਤੁਹਾਨੂੰ ਦੱਸਿਆ, ਜਿੱਦਾਂ ਦਾ ਬੰਦਾ ਉਦਾਂ ਦਾ ਹਿਸਾਬ ਕਿਤਾਬ ਹੈ ਆਪਣਾ, ਉਦਾਂ ਦਾ ਹੀ ਹੋ ਜਾਈਦਾ ਹੈ। ਤੇ ਇਹ ਜਿਹੜਾ ਸਿਸਟਮ ਹੈ ਨਾ ਸਿਸਟਮ, ਪਹਿਲਾਂ ਅਸੀਂ ਸੁਣੀਦਾ ਹਿਮਾਚਲ ਦੇ ਵਿੱਚ ਆ ਹੋ ਗਿਆ ਜੀ, ਬਿਹਾਰ ਚ ਹੋ ਗਿਆ, ਹੋ ਗਿਆ। ਹੁਣ ਵੇਖੋ, ਉੱਥੋਂ ਦੇ ਬੰਦੇ ਖੜੇ ਹੈਗੇ, ਸ਼ੇਰ ਖੜੇ ਕਰਤੇ ਨੇ ਬਿਹਾਰ ਵਾਲੇ, ਹਿਮਾਚਲ ਵਾਲੇ ਖੜੇ ਹੋ ਗਏ ਜੀ, ਜੰਮੂ ਵਾਲੇ ਖੜੇ ਹੋ ਗਏ।
ਜ਼ੋਰ ਨਾਲ ਤਾੜੀ ਮਾਰਨਾ।
ਦਿਖਾਓ, ਵੇਖੋ ਉੱਥੋਂ ਦੇ ਨਿਕਲ ਕੇ। ਇਹ ਸਾਰੀ ਪ੍ਰੇਰਨਾ ਜਿਹੜੀ ਹੈ, ਇਹ ਸਾਰਾ ਜੋਸ਼ ਕਿੱਥੋਂ ਆਇਆ? ਸੁਣੋ, ਜਿਸ ਪੇੜ ਦੀ, ਜਿਸ ਰੁੱਖ ਦੀ ਤਣਾ ਮਜ਼ਬੂਤ ਹੋਏਗਾ, ਜੜ੍ਹਾਂ ਮਜ਼ਬੂਤ ਹੋਣਗੀਆਂ, ਉਹਦੀਆਂ ਟਾਹਣੀਆਂ ਫਲਦਾਰ ਜ਼ਰੂਰ ਹੋਣਗੀਆਂ।
ਆਮੇਨ।
ਸਾਡੀਆਂ ਜੜ੍ਹਾਂ ਵੀ ਮਜ਼ਬੂਤ ਨੇ, ਫਲਦਾਰ ਨੇ, ਸਾਡਾ ਤਣਾ ਵੀ ਮਜ਼ਬੂਤ ਹੈ ਤੇ ਟਾਹਣੀਆਂ ਤਾਂ ਫਿਰ ਫਲਦਾਰ ਹੋਣਗੀਆਂ ਹੀ ਹੋਣਗੀਆਂ ਨੇ। ਪ੍ਰਭੂ ਦਾ ਬੜਾ ਧੰਨਵਾਦ ਹੈ। ਬੰਟੀ ਸਾਹਿਬ ਬੈਠੇ ਨੇ, ਉਹਨਾਂ ਦੇ ਮੋਢੇ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ। ਦਿਨ ਰਾਤ ਉਹ ਕੌਮ ਦੇ ਲਈ ਖੜਦੇ ਨੇ। ਲੋਕੇਸ਼ ਸਾਹਿਬ, ਉਹ ਜਿੰਨੇ ਵੀ ਸਾਡੇ ਆਦਰਨੀय ਦਰਜਾ ਦਰਜਾ ਪ੍ਰਧਾਨ ਸਾਹਿਬ ਬੈਠੇ ਨੇ, ਸਾਰੇ ਤਨਦੇਹੀ ਨਾਲ ਕੰਮ ਕਰ ਰਹੇ ਨੇ। ਮੈਂ ਤੁਹਾਨੂੰ ਗੱਲ ਕਰਨਾ, ਤੁਹਾਡੀ ਪਾਵਰ ਬਹੁਤ ਵੱਡੀ ਹੈ, ਤੁਹਾਡੀ ਪਾਵਰ ਬਹੁਤ ਵੱਡੀ ਹੈ। ਅਸੀਂ ਤਿੰਨਾਂ ਮਹੀਨਿਆਂ ਬਾਅਦ, ਦੋ ਮਹੀਨਿਆਂ ਬਾਅਦ ਇਕੱਠੇ ਹੋਣਾ ਹੁੰਦਾ। ਘਰ ਤੁਸੀਂ ਡੇਲੀ ਗੋਡੇ ਟੇਕਦੇ ਹੋ ਨਾ, ਦਸ ਮਿੰਟ ਕੱਢ ਕੇ ਇਹਨਾਂ ਦੇ ਲਈ ਜ਼ਰੂਰ ਦੁਆ ਕਰਿਆ ਕਰੋ, ਪ੍ਰਧਾਨ ਜੀ ਦੇ ਲਈ, ਪੂਰੀ ਟੀਮ ਦੇ ਲਈ। ਤੁਹਾਨੂੰ ਨਹੀਂ ਪਤਾ, ਤੁਹਾਡੇ ਸ਼ਬਦ ਮੇਰੇ ਤੇ ਤੁਹਾਡੇ ਲੜਨ ਨਾਲੋਂ ਜਾਂ ਬੋਲਣ ਨਾਲੋਂ ਜ਼ਿਆਦਾ ਤਾਕਤ ਪਤਾ ਕਿੰਨਾ ਚ? ਸ਼ਬਦਾਂ 'ਚ।
ਹਾਲੇਲੂਇਆ।
ਮਸੀਹ ਲੋਕ, ਮੈਂ ਅੱਗੇ ਵੀ ਇੱਕ ਵਾਰੀ ਇਸ ਮੰਚ ਤੇ ਦੱਸਿਆ, ਜਦੋਂ ਗੋਡੇ ਮੂੰਹ ਤੇ ਮਾਰਦੇ ਨੇ ਨਾ, ਸਰਕਾਰਾਂ ਮੂਧੀਆਂ ਵੱਜ ਜਾਂਦੀਆਂ ਨੇ।
Hallelujah.
ਗੋਡੇ ਮੂੰਹ ਤੇ ਮਾਰਨੇ ਤੇ ਸ਼ੇਰਾਂ ਦੇ ਮੂੰਹ ਬੰਦ ਹੋ ਜਾਂਦੇ ਨੇ। ਆ ਕੁੱਤੇ ਬਿੱਲਿਆਂ ਦੀ ਤਾਂ ਪਰਵਾਹ ਹੀ ਕਾਹਦੀ ਹੈ ਜੀ। ਇਹ ਤਾਂ ਬਸ ਤੁਹਾਡੀ ਫੋਟੋ ਵੇਖ ਕੇ ਸੌਂਦੇ ਹੀ, ਹੁਣ ਕਰੀਏ ਕੀ ਹੈ? ਹੁਣ ਜਦੋਂ ਵੀ ਤੁਸੀਂ ਖੋਲੋਗੇ ਯੂਟਿਊਬ ਜਾਂ ਫੋਨ, ਤੁਹਾਨੂੰ ਇੱਕ ਹੀ ਪਤਾ ਮਿਲੇਗਾ, ਗੌਰਵ ਗੌਰਵ ਇੱਥੇ ਚਲਾ ਗਿਆ, ਗੌਰਵ ਉੱਥੇ ਚਲਾ ਗਿਆ। ਇਹ ਸਭ ਕੁਝ ਪ੍ਰਭੂ ਨੇ ਬਖਸ਼ਿਆ ਹੈ। ਤੇ ਮੈਂ ਇੱਕ ਬੜੀ ਵੱਡੀ, ਮੈਨੂੰ ਬੜਾ ਖੁਸ਼ ਹੁੰਦਾ ਮੈਂ ਕਈ ਵਾਰੀ ਵੇਖ ਕੇ, ਮੇਰੇ ਬੜੇ ਪੁਰਾਣੇ ਮਿੱਤਰ ਨੇ, ਅਸੀਂ ਮਤਲਬ ਕਿ ਭਰਾਵਾਂ ਵਾਲਾ ਸਾਡਾ ਹਿਸਾਬ ਕਿਤਾਬ ਹੈ। ਕਈ ਵਾਰੀ ਅਸੀਂ ਬਾਹਰ ਜਾਈਦਾ, ਇਕੱਠਿਆਂ ਨੂੰ ਰਹਿਣ ਦਾ ਮੌਕਾ। ਪਿਛਲੇ ਦਿਨਾਂ ਅਸੀਂ ਝਾਰਖੰਡ ਸੀ, ਮੈਂ ਬਹਿ ਗਿਆ ਪ੍ਰਧਾਨ ਜੀ ਦੇ ਨਾਲ ਰੋਟੀ ਖਾ ਕੇ, ਚਾਰ ਵਜੇ ਮੈਂ ਗਏ ਸ਼ਾਮ ਭਰਾਵਾ ਕਿਤੇ ਜਾ ਲੈਣ ਦੇ। ਪ੍ਰਧਾਨ ਜੀ ਕਹਿੰਦੇ, ਨਹੀਂ, ਬਹਿ ਜਾ, ਬਹਿ ਜਾ, ਚਾਹ ਮੰਗਾਉਣੇ ਆਪਾਂ। ਚਾਰ ਵਜੇ ਤੱਕ ਇੱਕ ਹੀ ਗੱਲ, ਮੈਂ ਕੌਮ ਲਈ ਕਿਵੇਂ ਕੁਛ ਕਰਾਂ, ਮੈਂ ਮਸੀਹਤ ਲਈ ਕਿਵੇਂ ਕੁਛ ਕਰਾਂ, ਮੈਂ ਪੰਜਾਬ 'ਚ ਮੈਂ ਇੰਡੀਆ 'ਚ ਕਿਵੇਂ ਪ੍ਰਭੂ ਦਾ ਕੰਮ ਕਰਾਂ। ਚਾਰ ਵਜ ਗਏ। ਮੇਰੇ ਨਾਲ ਇੱਕ ਹੋਰ ਬ੍ਰਦਰ ਸੀ, ਜਿੰਦਰ ਸਿੰਘ ਬੰਟੀ ਸਾਹਿਬ ਵੀ ਸੀ ਸਾਰੇ। ਮੈਂ ਬੰਟੀ ਸਾਹਿਬ ਨੂੰ ਅਗਲੇ ਦਿਨ ਕਿਹਾ, ਮੈਂ ਕਿਹਾ ਭਰਾਵਾ ਮੈਂ ਨਹੀਂ ਬਹਿਣਾ ਇਹਦੇ ਨਾਲ, ਮੈਂ ਤਾਂ ਚਾਰ ਵਜੇ ਆ ਜਾਂਦਾ ਤੇ ਉਹ ਕਹਿੰਦਾ ਜੀ ਇਹ ਸੌਂਦਾ ਚਾਰ ਵਜੇ ਤੋਂ ਬਾਅਦ ਹੈ। ਇੰਨਾ ਬੋਝ ਹੈ ਕੌਮ ਦੇ ਲਈ। ਇਹ ਤੋਂ ਕਈ ਵਾਰੀ ਲੋਕਾਂ ਨੂੰ ਗੱਲਾਂ ਪਤਾ ਕਿਉਂ ਯਾਰ, ਅੱਜ ਗੌਰਵ ਤੁਰਿਆ ਫਿਰਦਾ ਗੱਡੀ ਤੇ ਅੱਗੇ ਗਨਮੈਨ ਇਹ ਉਹ, ਇਹ ਸਾਰਾ ਕੁਝ ਖੱਟਿਆ ਨਹੀਂ ਹੈ, ਇਹ ਮਿਹਨਤ ਕਰਕੇ ਯਹੋਵਾ ਨੇ ਦਿੱਤਾ ਹੈ।
ਤਾਜ ਤੇ ਰਾਜ ਪਰਮੇਸ਼ਰ ਵੱਲੋਂ ਹੁੰਦੇ ਨੇ। ਉੱਥੇ ਭਾਵੇਂ ਸ਼ੌਲ ਵਰਗੇ, ਬਾਈਬਲ 'ਚ ਲਿਖਿਆ ਹੁੰਦਾ, ਉੱਚਾ ਲੰਮਾ ਹੀ ਕੋਈ ਨਹੀਂ ਸੀ, ਜਿੱਡੇ ਮਰਜ਼ੀ ਤਗੜੇ ਯੋਧੇ ਹੋਣ, ਜਿੰਨਾ ਤੇ ਰੱਬ ਮਿਹਰਬਾਨ ਹੁੰਦਾ ਨਾ, ਉਹ ਬੱਕਰੀਆਂ ਚੱਕਣ ਨੂੰ ਕਹਿੰਦਾ, ਲੈ ਚੱਕ, ਤੂੰ ਰਾਜਾ ਹੈ। ਯੋਧੇ ਯਾਦੇ ਸਭ ਖਤਮ, ਫਿਰ ਇੱਕ ਬੱਚਾ ਗੋਲੀਅਤ ਨੂੰ ਮਾਰ ਦਿੰਦਾ। ਤੁਸੀਂ ਤਾਂ ਸਿਆਣੇ ਬਿਆਣੇ ਜੇ, ਇਹੋ ਜਿਹੇ ਗੋਲੀਅਤ ਗਾਲੀਅਤ ਜਿਹੜੇ ਹੁੰਦੇ ਨਾ ਫੈਸਲਾ ਜੇ ਤੁਸੀਂ ਮਾਰ ਦਿਆ ਕਰੋ, ਇੱਧਰ ਕਿਉਂ ਦਿੰਦੇ ਜੇ? ਪ੍ਰੋਬਲਮ ਪਤਾ ਕੀ ਹੈ ਸਾਡੇ ਵਿੱਚ? ਇੱਕ ਪ੍ਰੋਬਲਮ ਹੈ, ਮੈਂ ਤੁਹਾਨੂੰ ਗੱਲ ਕਰਨਾ ਪ੍ਰਧਾਨ ਜੀ, ਦੋ ਮਿੰਟ ਲਾਵਾਂਗਾ ਮੈਂ, ਦੋ ਮਿੰਟ ਦੋ ਮਿੰਟ ਦੋ ਬਸ ਤਾਂ ਮੈਂ ਕਰ ਜਾਣਾ ਪੰਡਿਤ ਸਾਹਿਬ, ਦੋ ਮਿੰਟ ਬਾਅਦ ਥੋੜਾ ਕੰਮ ਵੀ ਕਰ ਦੂੰਗਾ ਤੁਹਾਡਾ। ਤੁਸੀਂ ਆਪਦਾ ਜਦੋਂ ਵੀ ਕੁਛ ਏਦਾਂ ਦਾ ਹੁੰਦਾ ਨਾ, ਜ਼ਰੂਰ ਲਾਈਵ ਹੋਇਆ ਕਰੋ, ਲਾਈਵ ਜ਼ਰੂਰ ਹੋਇਆ ਕਰੋ। ਤੁਹਾਡੇ ਹੱਥ 'ਚ ਦੁਨੀਆ, ਤੁਹਾਡੇ ਹੱਥ 'ਚ ਸ਼ਾਸਨ ਪ੍ਰਸ਼ਾਸਨ, ਲਾਈਵ ਜ਼ਰੂਰ ਹੋ ਕੇ ਬੋਲਿਆ ਕਰੋ, ਚਾਹੇ ਚਾਰ ਸ਼ਬਦ ਹੀ ਬੋਲੋ, ਟੈਨਸ਼ਨ ਨਾ ਲਓ। ਕੋਈ ਤੁਹਾਡੇ ਤੇ ਪਰਚਾ ਨਹੀਂ, ਪਰਚਾ ਹੈਗਾ ਨਾ ਮੈਂ ਮੁੰਡੇ।
ਆਵਾਜ਼ ਖੋਲ ਭਾਈ, ਸਿੰਗਰ ਆਏ ਨੇ। ਰਜਤ, ਹਾਲੇਲੂਇਆ। ਜ਼ੋਰ ਤੇ ਜੋਸ਼ ਬਹੁਤ ਜ਼ਰੂਰੀ ਹੈ ਤੇ ਹੋਸ਼। ਕਹਿੰਦਾ ਪੁੱਟਿਆ ਨਹੀਂ ਜਾਣਾ, ਮੈਨੂੰ ਯਿਸੂ ਨੇ ਲਗਾਇਆ। ਇਹ ਉਹ ਬੂਟਾ ਲਾਇਆ ਜਿਹੜਾ ਪਰਮੇਸ਼ਰ ਨੇ ਖੁਦ ਲਾਇਆ। ਤਾਰੀਫ। ਹਾਂਜੀ, ਪੁੱਟਣ ਦੀ ਕੋਸ਼ਿਸ਼ ਦੁਨੀਆ ਬਹੁਤ ਕਰਦੀ ਹੈ, ਪਰ ਪੁੱਟ ਨਹੀਂ ਹੋਣਾ। ਜਦੋਂ ਸਾਡੇ ਵੱਲ ਯਹੋਵਾ ਹੈ ਤੇ ਮੈਨੂੰ ਡਰ ਕਿਸ ਗੱਲ ਦਾ? ਮੈਂ ਪਹਿਲਾ ਇਨਸਾਨ ਵੇਖਿਆ ਦੁਨੀਆ ਤੇ ਜਿਹਨੇ ਆਪਣਾ ਘਰ-ਬਾਰ ਛੱਡ ਕੇ, ਆਪਣਾ ਬਿਜ਼ਨਸ ਛੱਡ ਕੇ, ਸਾਰਾ ਕੁਝ ਛੱਡ ਕੇ, ਆਪਣਾ ਸ਼ਹਿਰ ਵੀ ਛੱਡ ਕੇ jalandhar ਡੇਰੇ ਲਾਏ ਆ। ਹਾਂਜੀ, ਕੰਮ ਬਹੁਤ ਕਰਦੇ ਆ। ਬਹੁਤ ਲੋਕ ਕਹਿੰਦੇ ਅਸੀਂ ਐਂ ਕਰਦਾ, ਅਸੀਂ ਮਸੀਹਤ ਵਾਸਤੇ ਅਸੀਂ ਜਾਨਾਂ ਦੇਤੀਆਂ, ਅਸੀਂ ਐਂ ਕਰਦਾ, ਅਸੀਂ ਇੰਨੇ ਆਹ ਕਰਦਾ। ਕਿਸੇ ਨੇ ਕੁਝ ਨਹੀਂ ਕੀਤਾ। ਹੁਣ ਟਾਈਮ ਆ ਜਦੋਂ ਆਮਦ ਦਾ ਸਮਾਂ ਹੋ ਗਿਆ ਨਾ ਪਰਮੇਸ਼ਰ ਦਾ, ਹੁਣ ਦੱਸਣਾ ਪੈਣਾ ਤੁਹਾਨੂੰ ਕਿ ਅਸੀਂ ਯਹੋਵਾ ਪਰਮੇਸ਼ਰ ਦੀ ਔਲਾਦ ਹੈ।
ਤਾਰੀਫ।
ਉਹ ਜਾਤ ਪਾਤ ਨਹੀਂ ਦੇਖਦਾ, ਕੋਈ ਪਹਿਲੋਂ ਆਇਆ, ਕੋਈ ਬਾਅਦ ਚ ਆਇਆ, ਹੈਨਾ? ਤੇ ਇਸ ਲਈ ਸਾਨੂੰ ਜੇ ਸਾਨੂੰ ਆਤਮਿਕ ਸਾਡੇ ਪਿਤਾ ਮਿਲੇ ਆ ਅਪੋਸਟਲ ankurnarula ਜੀ, ਮਿਨਿਸਟਰੀ ਮਿਲੀ ਹੈ, ਸਾਡਾ ਜੀਵਨ ਇੱਥੋਂ ਬਚਿਆ, ਨਹੀਂ ਤਾਂ ਹੁਣ ਅਸੀਂ ਮਰ ਮੁੱਕ ਜਾਣਾ ਸੀ। ਜੇ ਸਾਡੇ ਤੇ ਉਹਦੀ ਕਿਰਪਾ ਨਾ ਹੁੰਦੀ ਤਾਂ ਹੁਣ ਮਰ ਮੁੱਕ ਜਾਣਾ ਸੀ। ਤੇ ਜੇ ਹਿਸਾਬ ਨਾਲ ਪੰਜਾਬ ਦਾ ਨਸ਼ਿਆਂ ਦਾ ਵਿੱਚ ਇੰਨਾ ਮਾਹੌਲ ਖਰਾਬ ਆ, ਸਾਡੇ ਚੇਅਰਮੈਨ ਸਾਹਿਬ ਨੇ, ਸਾਡੇ ਅਪੋਸਟਲ ਸਾਹਿਬ ਜੀ ਨੇ ਨੌਜਵਾਨਾਂ ਨੂੰ ਜਿਹੜੀ ਪ੍ਰੇਰਨਾ ਦਿੱਤੀ ਹੈ ਵਚਨ ਦੇ ਥਰੂ, ਉਹ ਅਸੀਂ ਸਾਰੇ ਬਚ ਕੇ ਤੁਹਾਡੇ ਸਾਹਮਣੇ ਖੜੇ ਆ। ਜੇ ਅੱਜ ਅੱਜ ਅਸੀਂ ਬਚੇ ਆ, ਕਿੰਨੇ ਲੋਕਾਂ ਨੇ ਨਸ਼ਾ ਛੱਡਿਆ ਵੀ ਜੀਵਨ ਬਦਲਿਆ ਨਾ। ਉਹ ਨਾ ਮੈਂ ਅੱਕਣਾ ਅੱਕਣਾ, ਨਾ ਮੈਂ ਥੱਕਣਾ ਥੱਕਣਾ, ਕਰਾਂਗਾ ਮਹਿਮਾ ਮਹਿਮਾ ਏ ਖੁਦਾ। ਉਹ ਨਾ ਮੈਂ ਅੱਕਣਾ ਅੱਕਣਾ, ਨਾ ਮੈਂ ਥੱਕਣਾ ਥੱਕਣਾ, ਕਰਾਂਗਾ ਮਹਿਮਾ ਮਹਿਮਾ ਏ ਖੁਦਾ।
ਉਹ ਬੰਧਨ ਟੁੱਟ ਗਏ, ਟੁੱਟ ਗਏ, ਗਮ ਵੀ ਮੁੱਕ ਗਏ, ਮੁੱਕ ਗਏ, ਅਥਰੂ ਸੁੱਕ ਗਏ, ਸੁੱਕ ਗਏ ਖੁਦਾ। ਉਹ ਜੀਵਨ ਮਿਲਿਆ, ਮਿਲਿਆ, ਆਸ਼ੀਸ਼ ਠਹਿਰੀ, ਠਹਿਰੀ, ਬਰਕਤ ਆਈ, ਆਈ ਹੈ ਖੁਦਾ। ਉਹ ਜੀਵਨ ਮਿਲਿਆ, ਮਿਲਿਆ, ਆਸ਼ੀਸ਼ ਠਹਿਰੀ, ਠਹਿਰੀ, ਬਰਕਤ ਆਈ, ਆਈ ਹੈ ਖੁਦਾ।
ਤਾਰੀਫ ਕਰਾਂਗੇ ਜ਼ੋਰ ਦੇ ਨਾਲ।
ਇਹ ਜੋ ਸਾਨੂੰ ਚੇਅਰਮੈਨੀ ਦੀ ਬਰਕਤ ਮਿਲੀ ਹੈ, ਤੁਸੀਂ ਸੰਭਾਲਣੀ ਹੈ।
ਹਾਲੇਲੂਇਆ, ਹਾਲੇਲੂਇਆ।
ਇਹ ਬਹੁਤ ਜ਼ਰੂਰੀ ਹੈ ਜੋ ਸਾਡੇ ਪਾਸਟਰ ਸਾਹਿਬ ਜੀ ਨੇ ਭਵਿੱਖਬਾਣੀ ਕੀਤੀ ਆ। ਮੈਂ ਧੰਨਵਾਦ ਕਰਦਾ ਪਰਮੇਸ਼ਰ ਦਾ ਰੂਹ ਇਹਨਾਂ ਦੇ ਅੰਦਰ ਆ ਕੇ ਇਹ ਚੀਜ਼ਾਂ ਸਾਰੀਆਂ ਹੋਈਆਂ, ਇਹ ਗੱਲਾਂ ਬਾਤਾਂ ਹੋਈਆਂ, ਪਰ ਤੁਸੀਂ ਸਾਥ ਦੇਣਾ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ।
ਕੀ ਨਾਲ ਹੱਥ ਚੱਕ ਕੇ ਸਹਿਮਤੀ ਦੱਸੋ, ਹੱਥ ਚੱਕ ਕੇ ਸਹਿਮਤੀ ਦੱਸੋ ਜਿਹੜੇ ਨਾਲ ਨੇ।
ਜੇ ਕੋਈ ਗੁੱਸੇ ਆ, ਨਾਰਾਜ਼, ਉਹਨੂੰ ਬਣਾਉਣਾ ਆ, ਇਹ ਮੌਕਾ ਆ, ਵਾਰ-ਵਾਰ ਮੌਕਾ ਨਹੀਂ ਮਿਲਣਾ। ਹੁਣ ਪਰਮੇਸ਼ਰ ਨੇ ਸਾਨੂੰ ਸਿਰ ਬਣਾਇਆ ਤੇ ਅਸੀਂ ਸਿਰ ਬਣ ਕੇ ਚੱਲਣਾ। Hallelujah, thank you Jesus.
ਕੀ ਆ, ਕਹਿੰਦੇ ਇੱਕ ਘੰਟੇ ਬਾਅਦ ਇੱਥੇ ਲਾਈਵ ਹੁੰਦੇ ਆ, ਦੂਜੇ ਘੰਟੇ ਕਹਿੰਦੇ ਉੱਥੇ ਪਹੁੰਚੇ ਹੁੰਦੇ, ਤੀਜੇ ਘੰਟੇ ਉੱਥੇ। ਹਾਲੇਲੂਇਆ। ਇਹਨਾਂ ਨੇ ਗੱਡੀ ਰਾਕਟ ਬਣਾਇਆ ਹੋਇਆ ਆ। ਇਹ ਆ ਖੁਦਾ ਦਾ ਅਨੁਗ੍ਰਹਿ, ਤਾਰੀਫ ਕਰੇ ਜ਼ੋਰ ਦੇ ਨਾਲ। ਹਾਲੇਲੂਇਆ। ਸੱਚਮੁੱਚ ਤੁਹਾਡੀਆਂ ਦੁਆਵਾਂ ਦੇ ਨਾਲ, ਪ੍ਰਾਰਥਨਾ ਦੇ ਨਾਲ ਡੇ ਬਾਈ ਡੇ ਅਸੀਂ ਖੁਦਾ ਦੇ ਅਨੁਗ੍ਰਹਿ ਵਿੱਚ ਵਧਦੇ ਜਾ ਰਹੇ ਹਾਂ। ਹਾਲੇਲੂਇਆ। ਸਾਡੇ ਬਹੁਤ ਹੀ ਰਿਸਪੈਕਟਡ ਪਾਸਟਰ ਸਰਬਜੀਤ ਜੀ ਮੇਰੇ ਸੱਜੇ ਪਾਸੇ ਖੜੇ ਆ, ਮੈਂ ਉਹਨਾਂ ਨੂੰ ਮਾਈਕ ਦੇਣਾ ਚਾਹੁੰਦਾ ਆ। ਆਈਏ ਜੀ ਮੰਚ ਉੱਤੇ ਜਲਦੀ ਦੇ ਨਾਲ। ਹਾਲੇਲੂਇਆ।
ਤਾਰੀਫ ਕਰਾਂਗੇ ਜ਼ੋਰ ਦੇ ਨਾਲ। ਹਾਲੇਲੂਇਆ। ਆਪਾਂ ਖਾਂਬਰਾ 'ਚ ਬੈਠੇ ਹਾਂ। ਹਾਲੇਲੂਇਆ। ਇੱਕ ਵਾਰ ਜ਼ੋਰ ਨਾਲ ਪਰਮੇਸ਼ਰ ਦੀ ਤਾਰੀਫ ਕਰਾਂਗੇ ਜ਼ੋਰ ਦੇ ਨਾਲ। ਪ੍ਰਭੂ ਦਾ ਧੰਨਵਾਦ। ਮੇਰੇ ਵੀਰ ਨੇ ਬੜੀਆਂ ਅੱਛੀਆਂ ਗੱਲਾਂ ਨਾਲ ਸੰਬੋਧਿਤ ਕੀਤਾ ਔਰ ਸੱਚਮੁੱਚ ਪਰਮੇਸ਼ਰ ਨੇ ਸਾਨੂੰ ਰਾਜ ਤੇ ਤਾਜ ਦਿੱਤਾ ਹੈ ਔਰ ਇੱਕ ਬੜੇ ਸੂਝਵਾਨ, ਬੜੇ ਬੁੱਧੀਜੀਵੀ ਲੀਡਰ ਨੂੰ ਸਾਡੇ ਕੌਮ ਦੇ ਮੂਹਰੇ ਲਗਾਇਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੀਡਰ ਕੌਮ ਨੂੰ ਅਗਵਾਈ ਕਰਦੇ ਰਹੇ, ਪਰ ਜਿਸ ਗ੍ਰੇਸ ਦੇ ਨਾਲ, ਜਿਸ ਸਮਝ ਤੇ ਜਿਸ ਬੁੱਧੀ ਦੇ ਨਾਲ ਪਰਮੇਸ਼ਰ ਨੇ ਆਪਣੇ ਖਾਦਮ ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਨੂੰ ਸਾਡੇ ਅੱਗੇ ਲਗਾਇਆ ਔਰ ਅੱਜ ਸਾਡੇ ਵਿਚਕਾਰ ਖੜੇ ਕੀਤਾ, ਅਸੀਂ ਦਿਲ ਤੋਂ ਉਸ ਗੱਲ ਦੇ ਲਈ ਪਰਮੇਸ਼ਰ ਦਾ ਹਮੇਸ਼ਾ ਧੰਨਵਾਦ ਕਰਦੇ ਰਵਾਂਗੇ। ਔਰ ਕ੍ਰਿਸਚੀਅਨ ਕਮਿਊਨਿਟੀ ਨੂੰ ਔਰ ਲੀਡਰਸ਼ਿਪ ਨੂੰ ਉਸ ਮੁਕਾਮ ਤੇ ਪ੍ਰਧਾਨ ਜੀ ਨੇ ਅੱਜ ਪਹੁੰਚਾ ਦਿੱਤਾ ਕਿ ਅੱਜ ਹਰ ਕੋਈ ਵਿਅਕਤੀ ਜਦੋਂ ਵੀ ਕਿਸੇ ਦੇ ਉੱਤੇ ਭੀੜ ਪੈਂਦੀ ਹੈ, ਤਾਂ ਜਦੋਂ ਵੀ ਕਿਸੇ ਦਾ ਦੁੱਖ ਆਉਂਦਾ ਹੈ, ਉਹ ਦੁੱਖ ਨੂੰ ਦੇਖ ਕੇ ਡਰਦਾ ਨਹੀਂ। ਉਹਨੂੰ ਇਹ ਵਿਸ਼ਵਾਸ ਹੈ ਕਿ ਅੱਜ ਜੇ ਮੇਰੇ ਤੇ ਕੋਈ ਅਤਿਆਚਾਰ ਕਰੇਗਾ ਤਾਂ ਸਾਡਾ ਭਰਾ ਜਤਿੰਦਰ ਮਸੀਹ ਗੌਰਵ ਖੰਭਾ ਬਣ ਕੇ ਸਾਡੇ ਨਾਲ, ਅੱਗ ਦਾ ਖੰਭਾ ਬਣ ਕੇ ਸਾਡੇ ਨਾਲ ਖੜਾ ਹੋਵੇਗਾ। Hallelujah, hallelujah. ਤਾਂ ਕੱਲ ਮੈਂ ਪ੍ਰਧਾਨ ਜੀ ਦੇ ਨਾਲ ਸੀ। ਪ੍ਰਧਾਨ ਜੀ, ਮੈਂ ਜੋ ਪਰਮੇਸ਼ਰ ਨੇ ਵਚਨ ਮੈਨੂੰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਲਈ ਔਰ ਖਾਸ ਕਰਕੇ ਤੁਹਾਡੇ ਲਈ ਔਰ ਤੁਹਾਡੇ ਨਾਲ ਚੱਲਦੇ ਹੋਏ ਸੱਜਣ ਮਿੱਤਰਾਂ ਦੇ ਲਈ ਦਿੱਤਾ, ਮੈਂ ਉਸ ਗੱਲ ਨੂੰ ਸ਼ੇਅਰ ਕਰਨਾ ਚਾਹੁੰਦਾ। ਗਲੋਬਲ ਕ੍ਰਿਸਚੀਅਨ ਕਮੇਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਇਸ ਗੱਲ ਉੱਤੇ ਗੌਰ ਕਰਨ, ਕਿਉਂਕਿ ਪਰਮੇਸ਼ਰ ਪਿਤਾ ਦਾ ਵਚਨ ਹੈ ਜਿਹੜਾ ਕੱਲ ਮੇਰੇ ਉੱਤੇ ਨਾਜ਼ਿਲ ਹੋਇਆ। ਕੱਲ ਜਦ ਮੈਂ ਪ੍ਰਧਾਨ ਜੀ ਦੇ ਨਾਲ ਸੀ, ਪ੍ਰਧਾਨ ਜੀ ਨੇ ਇੱਕ ਜੈਕਟ ਨੂੰ ਪਹਿਨਿਆ ਹੋਇਆ ਸੀ ਔਰ ਉਸ ਜੈਕਟ ਦੇ ਉੱਤੇ ਇੱਕ ਲੋਗੋ ਸੀ। ਉਸ ਲੋਗੋ ਨੂੰ ਦੇਖ ਕੇ ਹੀ, ਜਿੱਦਾਂ ਮੈਂ ਉਸ ਨੂੰ ਦੇਖ ਰਿਹਾ ਸੀ ਤੇ ਪਰਮੇਸ਼ਰ ਦੇ ਵਚਨ ਨੂੰ ਸੁਣਿਆ ਔਰ ਉਸ ਵਚਨ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਆਏ ਦਿਨ ਕੋਈ ਨਾ ਕੋਈ ਪ੍ਰਭੂ ਦੇ ਖਿਲਾਫ ਜਾਂ ਪਰਮੇਸ਼ਰ ਦੇ ਸੇਵਕਾਂ ਦੇ ਖਿਲਾਫ ਬੋਲਦਾ ਚੱਲਦਾ ਰਹਿੰਦਾ। ਪਹਿਲੀ ਗੱਲ ਤਾਂ ਵਰੀ ਕਰਨ ਦੀ ਲੋੜ ਹੀ ਨਹੀਂ, ਪਰ ਇਹ ਗੱਲ ਯਾਦ ਰੱਖੋ, ਜਦੋਂ ਕ੍ਰਿਸਮਸ ਆਉਂਦਾ ਆ ਤਾਂ ਬਹੁਤ ਸਾਰੇ ਡੱਡੂ, ਬਰਸਾਤੀ ਡੱਡੂ ਬਾਹਰ ਆਉਂਦੇ ਆ ਤਾਂ ਜੋ ਵਿਘਨ ਪਾਇਆ ਜਾਏ। ਪਰ ਜਦੋਂ ਪਰਮੇਸ਼ਰ ਦੇ ਦਾਸ ਨਾਲ ਪਰਮੇਸ਼ਰ ਨੇ ਮੈਨੂੰ ਮਿਲਾਇਆ ਤਾਂ ਪਰਮੇਸ਼ਰ ਨੇ ਮੈਨੂੰ ਇੱਕ ਵਚਨ ਦਿੱਤਾ ਕਿ ਜੋ ਪਰਮੇਸ਼ਰ ਦੇ ਸੇਵਕ ਨੇ ਜੈਕਟ ਨੂੰ ਪਹਿਨੇ ਸੀ, ਉਹਦੇ ਤੇ ਇੱਕ ਤਾਜ ਸੀ ਔਰ ਇੱਕ ਹਨੀ ਬੀ, ਜਿਹਨੂੰ ਮਧੂਮੱਖੀ ਕਹਿੰਦੇ ਆ, ਉਹਦੇ ਤੇ ਬਣੀ ਸੀ, ਜਿਹਦੇ ਬਾਰੇ ਪਰਮੇਸ਼ਰ ਨੇ ਦੱਸਿਆ। ਇਹਦਾ ਮਤਲਬ ਹੈ ਕਿ ਕ੍ਰਿਸਮਸ ਸੀਜ਼ਨ ਜਿਹੜਾ ਮਸੀਹ ਲੋਕਾਂ ਦਾ ਸੀਜ਼ਨ ਹੈ, ਸ਼ਹਿਦ ਮੱਖੀਆਂ ਦੇ ਵਾਂਗੂ ਜਦ ਤੁਸੀਂ ਸ਼ਹਿਰਾਂ ਦੇ ਵਿੱਚ ਦੀ ਲੰਘਣਾ ਰੈਲੀਆਂ ਦੇ ਨਾਲ ਪ੍ਰਭੂ ਦੀ ਮਹਿਮਾ ਕਰਦੇ ਹੋਏ, ਉਹ ਸਾਡੇ ਭਰਾ ਕਹਿ ਗਏ ਕਿ ਦੁੱਖੀਆਂ ਤਿੱਖੀਆਂ ਤੁਸੀਂ ਪਰਵਾਹ ਨਹੀਂ ਕਰਨੀ, ਜਿਹੜੇ ਬੋਲਦੇ ਆ, ਪ੍ਰਸ਼ਾਸਨ ਬੈਠਾ ਉਹਨਾਂ ਨੂੰ ਠੱਲ ਪਾਉਣ ਦੇ ਲਈ, ਉਹ ਕਹਿ ਗਏ ਆ ਕਿ ਅਸੀਂ ਠੱਲ ਪਾ ਦਾਂਗੇ। ਪਰ ਇਹ ਕ੍ਰਿਸਮਸ ਸੀਜ਼ਨ ਅਸੀਂ ਸਾਰਿਆਂ ਨੇ, ਜਿਹਨੇ ਵੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਨਾਲ ਚੱਲਦੇ ਨੇ ਖਾਸ ਕਰਕੇ, ਸਾਰਿਆਂ ਨੇ ਅਸੀਂ ਸ਼ਹਿਦ ਕਲੈਕਟ ਕਰਨਾ ਹੈ, ਮਿਠਾਸ ਨੂੰ ਕਲੈਕਟ ਕਰਨਾ ਹੈ। ਬਹੁਤ ਸਾਰੇ ਲੋਕ ਕੜੱਤਣ ਨੂੰ ਲੈ ਕੇ ਆ ਰਹੇ ਆ, ਬਹੁਤ ਸਾਰੇ ਲੋਕ ਚਾਹੁੰਦੇ ਆ ਕਿ ਅਸੀਂ ਉਸ ਦਾ ਜਵਾਬ ਕੜੱਤਣ ਨਾਲ ਦਈਏ, ਪਰ ਇਹ ਕ੍ਰਿਸਮਸ ਸੀਜ਼ਨ ਹੈ, ਪਿਆਰ ਦਾ ਸੰਦੇਸ਼ ਅਸੀਂ ਦੇਣਾ ਹੈ ਔਰ ਪਿਆਰ ਨੂੰ ਕਲੈਕਟ ਕਰਨਾ ਹੈ। ਪ੍ਰਧਾਨ ਜੀ, ਪਰਮੇਸ਼ਰ ਜਤਿੰਦਰ ਮਸੀਹ ਗੌਰਵ ਜੀ, ਪਰਮੇਸ਼ਰ ਤੁਹਾਨੂੰ ਇਸਤੇਮਾਲ ਕਰ ਰਿਹਾ, ਸ਼ਹਿਦ ਕਲੈਕਟ ਕਰ ਰਹੇ ਹੋ ਤੁਸੀਂ ਪੂਰੇ ਹਿੰਦੁਸਤਾਨ ਦੇ ਵਿੱਚ, ਔਰ ਜਿਹੜਾ ਉਸ ਸ਼ਹਿਦ ਉੱਤੇ ਕਰਾਊਨ ਆ, ਔਰ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਭਵਿੱਖਬਾਣੀ ਹੈ, ਨਬੂਵਤ ਹੈ, ਤੁਸੀਂ ਦੇਖੋਗੇ ਆਪਣੀ ਕੌਮ ਦੇ ਸਿਰ ਦੇ ਉੱਤੇ ਐਮਐਲਏ ਦੇ ਤਾਜ ਪੈਂਦੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ ਉੱਚਾ ਤੇ ਬਰਕਤ ਸਾਡੀ ਹੈ ਚਰਚ। ਮੈਂ ਕਿਹਾ ਆਮੀਨ ਉੱਚਾ ਤੇ ਬਰਕਤ ਸਾਡੀ ਹੈ ਚਰਚ। ਤਾਜ ਯਹੋਵਾ ਨੇ ਤਿਆਰ ਕਰਤੇ ਹੁਣ ਸਾਰੀ ਹੈ ਮਸੀਹ ਕੌਮ ਨੂੰ ਉੱਠ ਕੇ ਖੜੇ ਹੋਣ ਦੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ। ਬਸ ਯਾਦ ਰੱਖਣਾ ਪਰਮੇਸ਼ਰ ਦੇ ਵਚਨ ਨੂੰ ਕਿ ਜਿੱਦਾਂ ਪ੍ਰਧਾਨ ਜੀ ਨੇ ਪਿਆਰ ਨੂੰ ਖੱਟਿਆ ਆ, ਪਿਆਰ ਨੂੰ ਜਿੱਤਿਆ ਆ, ਗਲੋਬਲ ਦਾ ਹਰ ਇੱਕ ਮੈਂਬਰ ਉਸ ਪਿਆਰ ਨੂੰ ਕਲੈਕਟ ਕਰੇ। ਇਹਨਾਂ ਸ਼ਬਦਾਂ ਨੂੰ ਕਹਿੰਦਾ ਹੈ ਮੈਂ ਵਿਰਾਮ ਲੈਣਾ, ਸ਼ਬਦਾਂ ਦੇ ਉੱਤੇ ਵਿਰਾਮ ਲਗਾਉਣਾ। ਸਭ ਨੂੰ ਜੈ ਮਸੀਹ ਦੀ।
ਤਾਰੀਫ ਕਰੋ, ਹਾਲੇਲੂਇਆ। ਸਾਡੇ ਵਿੱਚ ਬਹੁਤ ਹੀ ਰਿਸਪੈਕਟਡ ਸਿਸਟਰ ਹੈ श्री बेअंत कौर जी, जो महिला मंडल हरियाणा के प्रेसिडेंट है। प्लीज हम उनको मंच पर बताते हैं, अगर यहाँ पर है तो प्लीज जल्दी से आ जाए जी। Thank you sister, God bless you.
और सबसे बेनती है, कृपया समय का ध्यान रखिए।
Hallelujah, hallelujah.
ਸਾਰੇ ਮੇਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਤੇ ਮੈਂ ਧੰਨਵਾਦ ਕਰਦੀ ਹਾਂ ਖੁਦਾ ਦੇ ਦਾਸ ਦਾ ਤੇ ਪਰਮੇਸ਼ਰ ਦਾ। ਸਰਵਸ਼ਕਤੀਮਾਨ ਪਰਮੇਸ਼ਰ ਨੇ ਫਿਰ ਸਾਨੂੰ ਇੱਕ ਵਾਰੀ ਇੱਥੇ ਖੜੇ ਹੋਣ ਦਾ ਮੌਕਾ ਦਿੱਤਾ ਹੈ। ਤੇ ਧੰਨਵਾਦ ਪਰਮੇਸ਼ਰ ਦੇ ਦਾਸ ਦਾ ਤੇ ਦਾਸੀ ਦਾ, ਜਿਨ੍ਹਾਂ ਦੇ ਦੁਆਰਾ ਸਾਨੂੰ ਸਾਡੇ ਬ੍ਰਦਰ ਜਤਿੰਦਰ ਗੌਰਵ ਜੀ ਸਾਨੂੰ ਮਿਲੇ ਆ। ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਬੜੀ ਮਜ਼ਬੂਤ ਤੇ ਬੜੀ ਹੀ ਜ- ਜ਼ੋਰਦਾਰ ਕੰਮ ਕੰਮ ਕਰ ਰਹੀ, ਜਿਹੜੀ ਸਾਨੂੰ ਇੱਥੇ ਚੁਣਿਆ ਗਿਆ ਉਹਨਾਂ ਦੇ ਦੁਆਰਾ। ਅਸੀਂ ਅੱਜ ਖੜੇ ਆ ਨਾ, ਉਹਨਾਂ ਦੀ ਬਦੌਲਤ ਹੈ ਅਸੀਂ ਇੱਥੇ ਕੰਮ ਕਰ ਰਹੇ ਹਾਂ, ਕਿਉਂਕਿ ਸਾਡੇ ਜਿਹੇ ਨੂੰ ਕੋਈ ਪੁੱਛਣ ਵਾਲਾ ਨਹੀਂ ਸੀ ਕਿ ਅਸੀਂ ਕਰਨਾ ਕੀ ਹੈ, ਕਿੱਦਾਂ ਚੱਲਣਾ ਹੈ ਨਾ। ਅਸੀਂ ਤੇ ਆ ਤੇ ਜਾਂਦੇ ਆ, ਲੇਕਿਨ ਮਜ਼ਬੂਤੀ ਦਾ ਪਤਾ ਨਹੀਂ ਵੀ ਕਿੱਦਾਂ ਚੱਲਣਾ ਸੀ। ਤੇ ਅੱਜ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਜਤਿੰਦਰ ਗੌਰਵ ਜੀ ਜਿਹੇ ਬ੍ਰਦਰ ਦਿੱਤੇ ਆ ਤੇ ਸਾਨੂੰ ਉਹਨਾਂ ਨੂੰ ਉਹ ਉਹਨਾਂ ਦੇ ਹੱਥ ਸਾਨੂੰ ਫੜਾਇਆ ਕਿ ਉਂਗਲੀ ਫੜ ਕੇ ਅਸੀਂ ਉਹਨਾਂ ਦੇ ਚੱਲ ਸਕਦੇ ਹਾਂ ਤੇ ਪਰਮੇਸ਼ਰ ਦੇ ਕੰਮ ਕਰ ਸਕਦੇ ਹਾਂ ਬਿਨਾਂ ਡਰ ਤੋਂ। ਕਿਉਂਕਿ ਮੈਂ ਤੇ ਇੱਕ ਘਰੇਲੂ ਜਿਹੀ ਲੇਡੀਜ਼, ਮੈਨੂੰ ਤੇ ਪਤਾ ਹੀ ਨਹੀਂ ਸੀ ਕਿ ਕੰਮ ਵੀ ਕਿੱਦਾਂ ਕਰਨਾ ਪਰਮੇਸ਼ਰ ਦਾ। ਤੇ ਉਹਨਾਂ ਨੇ ਅੱਜ ਜੋ ਸਾਨੂੰ ਸਿਖਾਇਆ, ਤੇ ਧੰਨਵਾਦ ਕਰਦੀ ਹਾਂ, ਮੈਂ ਦਿਲ ਤੋਂ ਧੰਨਵਾਦ ਕਰਦੀ ਹਾਂ ਬ੍ਰਦਰ ਦਾ ਕਿ ਆ ਸਾਨੂੰ ਇਸ ਲਾਇਕ ਬਣਾਇਆ ਹੈ ਕਿ ਅੱਜ ਅਸੀਂ ਪੂਰੇ ਹਰਿਆਣੇ 'ਚ ਕੰਮ ਕਰ ਰਹੇ ਹਾਂ। ਜ਼ੋਰਦਾਰ ਮ- ਧੰਨਵਾਦ ਖੁਦਾ ਦਾ। ਤੇ ਅੱਜ ਅਸੀਂ ਜਿਹੜੇ ਮੋਤੀ ਦਿਖਦੇ ਆ ਨਾ ਕਿ ਇਹ ਮੋਤੀ ਮੋਤੀ ਬੜੇ ਸੋਹਣੇ ਹੁੰਦੇ ਆ, ਲੇਕਿਨ ਉਹਨਾਂ ਦੀ ਕੀਮਤ ਹੁੰਦੀ ਹੈ ਨਾ ਜਿਹੜੀ, ਉਹ ਧਾਗੇ ਨਾਲ ਪਛਾਣੀ ਜਾਂਦੀ ਹੈ, ਕਿਉਂਕਿ ਸਾਡੇ ਧਾਗੇ ਆ ਉਹ ਮਜ਼ਬੂਤ ਤੇ ਅਸੀਂ ਮੋਤੀ ਆ, ਤਾਂ ਹੀ ਉਹ ਮਾਲਾ ਬਣਦੀ ਹੈ ਜੇ ਧਾਗਾ ਮਜ਼ਬੂਤ ਹੋਵੇ। ਤੇ ਉਹ ਸਾਡੇ ਧਾਗੇ ਆ, ਅਸੀਂ ਮੋਤੀ। ਉਹਨਾਂ ਨੇ ਚੁਣ ਚੁਣ ਕੇ ਸਾਨੂੰ ਨਾ ਉਸ ਮਾਲਾ 'ਚ ਪਰੋ ਲਿਆ ਹੈ ਕਿ ਅਸੀਂ ਅੱਜ ਕੰਮ ਵੀ ਇਸੇ ਤਰੀਕੇ ਨਾਲ ਕਰ ਰਹੇ ਹਾਂ, ਮਜ਼ਬੂਤੀ ਦੇ ਨਾਲ ਕਰ ਰਹੇ ਹਾਂ, ਬਿਨਾਂ ਡਰ ਬਿਨਾਂ ਖੌਫ ਦੇ ਨਾਲ ਚੱਲ ਰਹੇ ਹਾਂ ਅੱਜ। ਪਰਮੇਸ਼ਰ ਨੂੰ ਮਹਿਮਾ ਮਿਲੇ ਖੁਦਾ ਨੂੰ, ਕਿਉਂਕਿ ਪਰਮੇਸ਼ਰ ਨੇ ਕਿਹਾ, ਮਤ ਡਰ, ਮੈਂ ਤੇਰੇ ਨਾਲ ਆ, ਇੱਧਰ ਉੱਧਰ ਮਤ ਤਾਕ, ਮੈਂ ਹੀ ਤੇਰਾ ਪਰਮੇਸ਼ਰ ਆ। ਖੁਦਾ ਨੂੰ ਮਹਿਮਾ ਮਿਲੇ। ਮੈਂ ਅੱਜ ਸੁਣਨ ਵਾਸਤੇ ਆਈ ਹਾਂ ਤੇ ਮੈਂ ਜ਼ਿਆਦਾ ਨਾ ਬੋਲਦੇ ਹੋਏ ਸਾਰਿਆਂ ਨੂੰ ਦਿਲ ਤੋਂ ਜੈ ਮਸੀਹ ਦੀ, ਮੇਰੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ। ਤੇ ਬਸ ਇੱਕ ਮੇਰੇ ਦਿਲ ਦੀ ਖੁਆਇਸ਼ ਹੈ ਕਿ ਮੇਰੇ ਬ੍ਰਦਰ ਮੇਰੇ ਨਾਲ ਆਏ ਹੋਏ ਆ ਯਮੁਨਾ ਨਗਰ ਤੋਂ ਤੇ ਆਪਣਾ ਅਹ, ਭੱਟੀ ਸਾਹਿਬ ਬ੍ਰਦਰ ਹੈ ਮੇਰੇ ਨਾਲ, ਬਹੁਤ ਹੀ ਰਿਸਪੈਕਟਡ ਨੇ, ਕਿਉਂਕਿ ਜਦੋਂ ਮੈਂ ਕੋਈ ਕੰਮ ਕਰਦੀ ਆ ਨਾ ਤੇ ਮੈਨੂੰ ਟਾਈਮ ਵੀ ਲੱਗ ਜਾਂਦਾ ਜਾਣ 'ਚ, ਬੱਸਾਂ 'ਚ ਜਾਣਾ ਪੈਂਦਾ, ਉਹ ਮੇਰੇ ਵਾਸਤੇ ਗੱਡੀ ਲੈ ਕੇ ਤਿਆਰ ਖੜੇ ਹੁੰਦੇ ਆ ਇਸੇ ਤਰ੍ਹਾਂ ਤੁਸੀਂ ਆ ਜਾਓ, ਅਸੀਂ ਜਾ ਰਹੇ ਹਾਂ ਕੰਮ ਕਰਨਾ, ਕਿਉਂਕਿ ਸਭ ਤੋਂ ਵੱਡੀ ਸਪੋਰਟ ਉਹਨਾਂ ਦੀ ਮੇਰੇ ਪਿੱਛੇ ਹੈ, ਤਾਂ ਹੀ ਮੈਂ ਚੱਲ ਰਹੀ ਹਾਂ। ਤੇ ਧੰਨਵਾਦ ਪਰਮੇਸ਼ਰ ਦਾ, ਫਿਰ ਤੋਂ ਦਿਲ ਤੋਂ ਧੰਨਵਾਦ ਕਰਦੀ ਹਾਂ। ਤੇ ਪਲੀਜ਼ ਬ੍ਰਦਰ ਜੀ, ਬੁਲਾਉਣਾ ਚਾਹੁੰਦੀ ਹਾਂ ਉਹਨਾਂ ਨੂੰ, ਭੱਟੀ ਸਾਹਿਬ ਬ੍ਰਦਰ ਵੀ ਆ ਜਾਣ ਕੁਰੂਕਸ਼ੇਤਰਾ ਤੋਂ, ਕਿਉਂਕਿ ਹਰਿਆਣਾ 'ਚ ਜਿਹੜੀ ਟੀਮਾਂ ਚੱਲ ਰਹੀਆਂ ਨਾ, ਬਹੁਤ ਵਧੀਆ ਕੰਮ ਕਰ ਰਹੀਆਂ। ਯਮੁਨਾ ਨਗਰ ਤੋਂ, ਕੁਰੂਕਸ਼ੇਤਰ ਤੋਂ, ਕਰਨਾਲ ਤੋਂ, ਹਿਸਾਰ ਸਿਰਸੇ, ਸਾਰੇ ਬਹੁਤ ਵਧੀਆ ਕੰਮ ਹੋ ਰਿਹਾ। ਤੇ ਧੰਨਵਾਦ ਕਰਦੀ ਮੈਂ ਆਪਣੇ ਜਨਕਰਾਜ ਬ੍ਰਦਰ ਜੀ ਦਾ, ਅਟਵਾਲ ਜੀ ਦਾ, ਬਹੁਤ ਬਹੁਤ ਧੰਨਵਾਦ।